NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਨਾੜਾਂ ਨੂੰ ਬਲੌਕ ਵੀ ਕਰਦਾ, ਪਰ ਫਿਰ ਵੀ ਖੂਨ ਵਗ ਜਾਂਦਾ। ਉਹਦੇ ਵਿੱਚ ਵੀ ਡਾਕਟਰ ਨੂੰ ਪਤਾ ਹੁੰਦਾ ਜਿਹੜਾ ਮੈਂ ਕਰਨਾ, ਇਹ 'ਚ ਇੰਨਾ ਕੁ ਵਗ ਜਾਣਾ। ਉਹ ਮਰੀਜ਼ ਨੂੰ ਕਹਿੰਦੇ, ਜੀ ਤੁਹਾਡਾ ਆਪਰੇਸ਼ਨ ਹੋਊਗਾ ਪਰਸੋਂ ਤੇ ਖੂਨ ਦਾ ਪ੍ਰਬੰਧ ਕਰ ਦਿਓ। ਕਈ ਵਾਰੀ ਡਾਕਟਰ ਨੂੰ ਥੋੜ੍ਹੀ ਲੋੜ ਪੈਂਦੀ, ਕਈ ਵਾਰੀ ਦੋ ਦੀ ਲੋੜ ਪੈ ਜਾਂਦੀ, ਕਈ ਵਾਰੀ ਇੱਕੋ ਬੋਤਲ ਨਾਲ ਸਰ ਜਾਂਦਾ, ਕਈ ਵਾਰੀ ਦੋ ਨਾਲ। ਤੋ ਇਸ ਹਾਲਤ 'ਚ ਜਦ ਕਿਸੇ ਔਰਤ ਦੇ ਬਾਲ ਬੱਚਾ ਹੋਣਾ ਆ, ਜੇ ਵੱਡੇ ਆਪਰੇਸ਼ਨ ਨਾਲ ਬੱਚਾ ਹੋਣਾ, ਡਾਕਟਰ ਨੂੰ ਪਹਿਲੇ ਪਤਾ ਹੁੰਦਾ ਕਿ ਇਹ ਬੱਚਾ ਨਾਰਮਲ ਨਹੀਂ, ਇਹ ਆਪਰੇਸ਼ਨ ਨਾਲ ਹੋਏਗਾ, ਕੱਟ ਵੱਢ ਹੋਣੀ ਹੈ, ਖੂਨ ਵਗੇਗਾ, ਖੂਨ ਦਾ ਜੀ ਪ੍ਰਬੰਧ ਕਰ ਦਿਓ, ਮੈਂ ਤਾਂ ਪਰਸੋਂ ਨੂੰ ਕਰਾਂਗਾ ਜਾਂ ਇਹਦੀ ਜਿਹੜੀ ਡੇਟ ਫਲਾਣੀ ਬਣਦੀ ਹੈ। ਕਿਸੇ ਨੇ ਜ਼ਹਿਰ ਖਾ ਲਈ ਗੁੱਸੇ ਦੇ ਵਿੱਚ, ਉਹਨੂੰ ਬਚਾਉਣ ਲਈ ਖੂਨ ਦੀ ਲੋੜ ਪੈਂਦੀ ਹੈ। ਕਈ ਐਸੀਆਂ ਬਿਮਾਰੀਆਂ ਨੇ, ਇੱਕ ਥੈਲੇਸੀਮੀਆ ਬਿਮਾਰੀ ਆ, ਉਹ ਕੁਦਰਤ ਵੱਲੋਂ ਆ। ਸਾਡੇ ਇੱਥੇ ਬਲੱਡ ਬੈਂਕ ਨਵਾਂਸ਼ਹਿਰ, ਸਾਡੇ ਕੋਲ ਇਸ ਤਰ੍ਹਾਂ ਦੇ ਕੋਈ 30 ਕੇਸ ਹੈਗੇ ਆ, ਜਿਹਦੇ ਵਿੱਚ ਬੱਚਾ ਵੀ, ਨਵਾਂ ਜੰਮਾ ਬੱਚਾ ਵੀ ਆ, ਉਹਦੇ ਸਰੀਰ ਖੂਨ ਨਹੀਂ ਬਣਾਉਂਦਾ। ਉਹ ਬਿਮਾਰੀ ਦਾ ਨਾਮ ਹੈ ਥੈਲੇਸੀਮੀਆ। ਉਹਨੂੰ ਲੋੜ ਪੈਂਦੀ ਹੈ ਮਹੀਨੇ 'ਚ ਇੱਕ ਦੋ ਬੋਤਲਾਂ ਦੀ। ਉਹਨਾਂ ਨੂੰ ਫ੍ਰੀ ਦਿੰਦੇ ਆ ਔਰ ਪਹਿਲ ਦੇ ਆਧਾਰ ਤੇ ਦਿੰਦੇ ਆ। ਜੇ ਸਟਾਕ ਪਿਆ ਉਹਨਾਂ ਨੂੰ ਪਹਿਲਾਂ, ਔਰ ਉਹਦੇ ਪੈਸੇ ਵੀ ਨਹੀਂ ਲੱਗਣੇ, ਜੇ ਟੈਸਟਾਂ ਦੇ ਪੈਸੇ ਵੀ ਨਹੀਂ ਲੱਗਣੇ। ਤੋ ਕੇਸਾਂ ਦੇ ਵਿੱਚ ਇਹ ਲੋੜ ਪੈਂਦੀ ਆ ਤੇ ਫਿਰ ਉਹਦੇ ਲਈ ਇੱਕ ਤੰਦਰੁਸਤ ਵਿਅਕਤੀ ਨੂੰ ਵੀ ਅੱਗੇ ਆਉਣਾ ਪੈਂਦਾ। ਤੰਦਰੁਸਤ ਕੌਣ ਆ? ਜਿਹਨੂੰ ਕੋਈ ਬਿਮਾਰੀ ਨਹੀਂ ਹੈ, ਕੋਈ ਕ੍ਰੋਨਿਕ ਬਿਮਾਰੀ ਨਹੀਂ ਹੈ, ਕੋਈ ਜਿਵੇਂ ਅਸੀਂ ਕਹੀਏ ਕੈਂਸਰ ਦੀ ਬਿਮਾਰੀ ਆ, ਕੋਈ ਟੀਬੀ ਦੀ ਬਿਮਾਰੀ ਆ, ਕੋਈ ਹੋਰ ਬਿਮਾਰੀ ਆ, ਉਹਨੂੰ ਵੀ ਡਾਕਟਰ ਖੂਨ ਨਹੀਂ ਲੈਂਦੇ। ਤੇ ਜਿਹਦਾ ਆਪਣਾ ਖੂਨ ਸਰੀਰ 'ਚ ਘੱਟ ਆ, ਉਹਦਾ ਵੀ ਨਹੀਂ ਲੈਣਾ। ਜਿਹਦਾ ਆਪਣਾ ਹੀ ਐਨੀਮਿਕ ਆ ਬੰਦਾ, 12.5 ਗ੍ਰਾਮ ਤੋਂ ਘੱਟ ਆ, ਉਹਦਾ ਵੀ ਨਹੀਂ ਲੈਣਾ। ਤੇ ਜਿਹਦੀ ਉਮਰ 18 ਤੋਂ ਘੱਟ ਹੈ ਤਾਂ ਵੀ ਨਹੀਂ ਲੈਣਾ, ਉਮਰ 65 ਤੋਂ ਵੱਧ ਹੈ ਤਾਂ ਵੀ ਨਹੀਂ ਲੈਣਾ। ਜੇ ਜਨਾਨੀ ਕਿਸੇ ਦੇ ਬਾਲ ਬੱਚਾ ਹੋਣੇ ਵਾਲਾ, ਉਹ ਤੋਂ ਵੀ ਨਹੀਂ ਲੈਣਾ, ਪ੍ਰੈਗਨੈਂਟ ਲੇਡੀ ਤੋਂ ਵੀ ਨਹੀਂ ਲੈਣਾ, ਤੇ ਬਲੱਡ ਪ੍ਰੈਸ਼ਰ ਦੇ ਚੱਕਰ ਹੈ ਤਾਂ ਵੀ ਨਹੀਂ ਲੈਣਾ। ਸੋ ਬੜੇ ਸਾਰੇ ਟੈਸਟ ਆ ਜਿਹਦੇ ਵਿੱਚੋਂ ਬੰਦਾ ਲੰਘਦਾ ਤਾਂ ਖੂਨਦਾਨੀ ਬਣਦਾ। ਉਹਨੂੰ ਕਹਿੰਦੇ ਆ ਲੱਕੀ ਮੈਨ, ਕਿ ਇਹ ਬੰਦਾ ਤੰਦਰੁਸਤ ਆ ਔਰ ਕਿਸੇ ਨੂੰ ਬਚਾਉਣ ਲਈ ਅੱਗੇ ਆ ਰਿਹਾ। ਅਜੇ ਤੱਕ ਦੁਨੀਆ ਦੇ ਵਿੱਚ ਖੂਨ ਦਾ ਕੋਈ ਪ੍ਰਾਇਓਰਟੀ ਤਰੀਕਾ ਨਹੀਂ ਹੈ, ਬੰਦਾ ਹੀ ਅੱਗੇ ਆਉਂਦਾ। ਸੋ ਇਹ ਖੂਨ ਜਿਹੜਾ ਹੈ ਘਟਦਾ ਕਿਉਂ ਆ? ਹੁਣ ਦੇਖੋ, ਇਹਦੇ ਵਿੱਚ ਕਿਹਨਾਂ ਲੋਕਾਂ ਦਾ ਨਹੀਂ ਲੈਂਦੇ? ਬਲੱਡ ਪ੍ਰੈਸ਼ਰ ਠੀਕ ਹੋਵੇ, ਮਿਰਗੀ, ਕੈਂਸਰ, ਗੁਰਦੇ ਦੀ ਬਿਮਾਰੀ ਨਾ ਹੋਵੇ, ਜਿਗਰ ਦੀ ਬਿਮਾਰੀ ਨਾ ਹੋਵੇ, ਇਹ ਚੀਜ਼ਾਂ ਦਾ ਜ਼ਰੂਰੀ ਹੈ। ਤੇ ਉਹਨੂੰ ਹੈਪੇਟਾਈਟਸ ਨਾ ਹੋਵੇ ਮਰੀਜ਼ ਨੂੰ, ਕੋਈ ਪੀਲੀਆ ਨਾ ਹੋਇਆ ਹੋਵੇ, ਉਹ ਵੀ ਦਾਨ ਨਹੀਂ ਕਰ ਸਕਦਾ। ਪੀਲੀਏ ਦਾ ਮਰੀਜ਼ ਵੀ ਦਾਨ ਨਹੀਂ ਕਰ ਸਕਦਾ, ਕਿਉਂਕਿ ਕੋਈ ਛੂਛਾਤ ਦੀ ਬਿਮਾਰੀ ਆ, ਅੱਗੇ ਮਰੀਜ਼ ਨੂੰ ਚਲੇ ਜਾਏਗੀ। ਤੋ ਇਹ ਜ਼ਰੂਰੀ ਗੱਲਾਂ ਨੇ। ਹੁਣ ਇਹ ਇੱਕ ਲਹਿਰ ਆ ਜਿਹਦੇ ਵਿੱਚ ਜਦੋਂ ਬੰਦਾ ਜ਼ਿੰਦਗੀ ਦੇ ਵਿੱਚ ਇਹਦੀ ਜਾਣਕਾਰੀ ਲੈ ਲੈਂਦਾ, ਉਹਨੂੰ ਪਤਾ ਲੱਗ ਜਾਂਦਾ। ਤੁਸੀਂ ਦੇਖੋ, ਤੁਹਾਨੂੰ ਸੁਨੇਹਾ ਮਿਲਿਆ ਕਿ ਤੁਹਾਡਾ ਰਿਸ਼ਤੇਦਾਰ ਦਾਖਲ ਆ, ਤੇ ਆਮ ਤੌਰ ਤੇ ਕੀ ਹੁੰਦਾ, ਪਰਿਵਾਰ ਦੇ ਵਿੱਚ ਕੁਝ ਲੋਕ ਤਾਂ ਜਾਗਰੂਕ ਹੁੰਦੇ, ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਜਦੋਂ ਆਈਟੀਆਈ ਪੜ੍ਹਦਾ ਸੀਗਾ, ਉੱਥੇ ਕੈਂਪ ਲੱਗਾ ਸੀ, ਮੈਂ ਦਿੱਤਾ ਖੂਨ, ਮੈਨੂੰ ਪਤਾ ਕੁਛ ਨਹੀਂ ਹੁੰਦਾ, ਤੇ ਉਹ ਖੜ੍ਹ ਜਾਂਦਾ। ਜਿਹੜੇ ਰਿਸ਼ਤੇਦਾਰ ਡਰਪੋਕ ਹੁੰਦੇ ਆ, ਉਹ ਭੱਜ ਜਾਂਦੇ, ਦੌੜ ਜਾਂਦੇ ਆ, ਉਹ ਖਬਰ ਲੈਂਦੇ ਸੁੱਕੀ, ਨਹੀਂ ਤਾਂ ਅੰਗੂਰਾਂ ਦਾ ਲਿਫਾਫਾ ਲੈ ਕੇ ਵੀ ਨਾਲੇ ਦੌੜ ਜਾਂਦੇ। ਉਹ ਮਾਂ ਕਹਿੰਦੀ, "ਕਾਕਾ ਦੌੜ ਜਾ, ਅੰਦਰ ਖੂਨ ਮੰਗਿਆ ਆ।" ਉਹ ਹਸਪਤਾਲ ਦੇ ਗੇਟ ਤੋਂ ਹੀ ਮਾਂ ਪੁੱਤ ਨੂੰ ਭਜਾ ਦਿੰਦੀ ਹੈ। ਪਰ ਹੁਣ ਇਸ ਇਲਾਕੇ 'ਚ ਇਹਦੀ ਕੋਈ ਜਾਗਰੂਕਤਾ ਦੀ ਕਮੀ ਨਹੀਂ ਹੈ। ਰਾਹੋਂ ਰੋਡ ਤੇ ਜਿਹੜਾ ਬਲੱਡ ਬੈਂਕ ਬਣਿਆ, 1992 'ਚ ਭਗਤ ਪੂਰਨ ਸਿੰਘ ਜੀ ਪਿੰਗਲਵਾੜੇ ਵਾਲਿਆਂ ਨੇ ਉਦਘਾਟਨ ਕੀਤਾ। 92 'ਚ 24 ਘੰਟੇ ਚੱਲਦਾ, 5 ਮਿੰਟ ਵੀ ਨਹੀਂ ਬੰਦ ਹੋਇਆ। 13 ਅਪ੍ਰੈਲ 1992 ਚ ਆਰੰਭ ਹੋਇਆ ਤੇ 24 ਘੰਟੇ, ਦੀਵਾਲੀ ਹੋਵੇ, ਦੁਸਹਿਰਾ ਹੋਵੇ, ਐਤਵਾਰ ਹੋਵੇ, ਕੋਈ ਛੁੱਟੀ ਹੋਵੇ, ਉਹ ਬੰਦ ਨਹੀਂ ਹੋਣਾ, ਕਿਉਂਕਿ ਪਤਾ ਨਹੀਂ ਕਿਹਦੀ ਜਾਨ ਕਿਸ ਵੇਲੇ ਬਚਾਉਣੀ ਪੈਣੀ ਹੈ, ਕਿਸੇ ਨੂੰ ਨਹੀਂ ਪਤਾ। ਕਿਸੇ ਮਰੀਜ਼ ਦਾ ਕੋਈ ਟਾਈਮ ਨਹੀਂ ਕਿ ਕਿਸੇ ਨੇ ਕੋਈ ਹਾਰਟ ਦਾ ਪੇਸ਼ੈਂਟ ਹੈ, ਕੀ ਆ। ਹੁਣ ਅਸੀਂ ਇਹਦੇ ਬਾਰੇ ਇੱਕ ਜਾਣਕਾਰੀ ਤੁਹਾਡੇ ਕੋਲ ਆਈਟੀਆਈ ਦੇ ਵਿੱਚ ਰੱਖਣਾ ਚਾਹੁੰਦੇ ਹਾਂ। ਉਹਨੂੰ ਕਹਿੰਦੇ ਆ ਮੁਫਤ ਗਰੁੱਪਿੰਗ ਕੈਂਪ। ਪ੍ਰਿੰਸੀਪਲ ਸਾਹਿਬ ਉਹਦੀ ਡੇਟ ਫਿਕਸ ਕਰਨਗੇ, ਸ਼ਾਇਦ ਸੋਮਵਾਰ ਚਾਹੁੰਦੇ ਆ। ਉਹਦੇ ਵਿੱਚ ਤੁਹਾਡਾ ਕੋਈ ਖੂਨ ਲੈਣਾ ਨਹੀਂ ਹੈ, ਬਲੱਡ ਬੈਂਕ ਦੀ ਟੀਮ ਨੇ ਆਉਣਾ। ਬੇਟੇ, ਇੱਕ ਮਿੰਟ ਇੱਧਰ ਸੁਣੋ ਕਿ ਹੱਸ ਰਹੇ ਕਿਹੜੀ ਗੱਲੋਂ? ਇੱਧਰ ਇਹਨੂੰ ਦੇਖ ਕੇ ਹੱਸ ਰਹੇ, ਆਪਣੀ ਸਕਰੀਨ ਨੂੰ ਦੇਖ ਕੇ ਕੁਛ ਮੁੰਡੇ ਹੱਸ ਰਹੇ, ਆਪਣੀ ਆਪਣੀ ਫੋਟੋ ਦੇਖ ਕੇ ਹੱਸ ਰਹੇ। ਤੁਹਾਡੇ ਗਰੁੱਪਿੰਗ ਦਾ ਕੈਂਪ ਲੱਗੇਗਾ ਬਲੱਡ ਬੈਂਕ ਵੱਲੋਂ ਫ੍ਰੀ, ਔਰ ਜਿਨ੍ਹਾਂ ਦਾ ਖੂਨ ਘੱਟ ਹੈ, ਉਹਨਾਂ ਨੂੰ ਫ੍ਰੀ ਦਵਾਈ ਮਿਲਣੀ ਆ। ਇਹ ਕੀ ਆ ਕਿ ਤੁਹਾਡਾ ਗਰੁੱਪ ਕਿਹੜਾ ਆ, ਏ ਆ ਕਿ ਬੀ ਆ, ਓ ਆ, ਜਾਂ ਜੋ ਚਾਰਾਂ ਦੇ ਕਿਸੇ ਨੈਗੇਟਿਵ ਤੁਸੀਂ ਆਉਂਦੇ ਆ, ਤਾਂ ਉਹ ਤੁਹਾਨੂੰ ਕਾਰਡ ਮਿਲਣਾ ਬਣ ਕੇ, ਲੈਮੀਨੇਟਡ ਕਾਰਡ ਮਿਲਣਾ, ਔਰ ਤੁਹਾਨੂੰ ਦੱਸਿਆ ਜਾਣਾ ਕਿ you are fit. ਜੇ ਤੁਸੀਂ ਅਨਫਿਟ ਆ ਤਾਂ ਤੁਹਾਨੂੰ ਦੱਸਿਆ ਜਾਣਾ ਕਿ ਤੁਹਾਡਾ ਅਨੀਮਿਕ ਆ, ਇਹ ਦਵਾਈ ਲੈ ਜਾਓ। ਉਸੇ ਵੇਲੇ ਤੁਹਾਨੂੰ ਦਵਾਈ ਉਹਨਾਂ ਦੇ ਦੇਣੀ ਆ ਜਿੱਦਣ ਕੈਂਪ ਇੱਥੇ ਲੱਗੇਗਾ। ਫ੍ਰੀ ਖੂਨ ਨਹੀਂ ਉਦੋਂ ਲੈਣਾ, ਸਿਰਫ ਜਾਣਕਾਰੀ ਦੇਣੀ ਆ ਕਿ ਤੁਸੀਂ ਕਿਹੜੇ ਗਰੁੱਪ ਦੇ ਹੈਗੇ ਆ। ਔਰ ਇਹ ਵੀ ਹੈਰਾਨੀ ਦੀ ਗੱਲ ਹੈ ਕਿ ਬੱਚਾ ਮਾਂ ਦੇ ਕੁੱਖ ਦੇ ਵਿੱਚ ਹੁੰਦਾ, ਉਹਦਾ ਗਰੁੱਪ ਬਣ ਜਾਂਦਾ ਔਰ ਮਰਨ ਤੱਕ ਗਰੁੱਪ ਨਹੀਂ ਬਦਲਦਾ। ਕੋਈ ਲੈਬੋਰਟਰੀ ਵਾਲਾ ਗਲਤੀ ਕਰ ਜਵੇ। ਮੈਂ ਕਿਹਾ ਸਕਰੀਨ ਬੰਦ ਹੋ ਸਕਦੀ ਹੈ, ਬੱਚੇ ਇਹਦੀ ਦੇਖੀ ਜਾਂਦੇ ਆ ਤੇ ਕਾਰ ਚੱਲਦਾ ਹੋਊਗਾ, ਮੈਂ ਉਹਨਾਂ ਨਾਲ ਗੱਲ ਕਰ ਸਕਦਾ, ਕੋਈ ਸਾਧਨ ਨਹੀਂ। ਇਹਦਾ ਜਿਹੜਾ ਲਾਭਦਾਇਕ ਪਹਿਲੂ ਆ, ਪਰ ਇਹ ਕੀਨ ਬਣਾਇਆ, ਹੁਣ ਪਤਾ ਨਹੀਂ ਇਹਦਾ ਸੁੱਖ ਲਿਆ ਕਿ ਨਹੀਂ ਲਿਆ, ਪਤਾ ਨਹੀਂ। ਤੋ ਇਸ ਕਰਕੇ ਜਿੰਨੇ ਵੀ ਦੁਨੀਆ ਦੇ ਵਿੱਚ ਕਾਢਾਂ ਨਿਕਲੀਆਂ, ਕਹਿੰਦੇ ਆ ਵੀ ਕਾਢਾਂ ਅੱਜ ਤੁਸੀਂ ਕਹਿ ਰਹੇ ਆ, ਕੱਲ੍ਹ ਨੂੰ ਵਿਆਹ ਹੋਣੇ ਆ ਮੁੰਡਿਆਂ ਦੇ ਵੀ, ਕੁੜੀਆਂ ਦੇ ਵੀ। ਇਹੋ ਜਿਹਾ ਕਿਸੇ ਨੇ ਅਸ਼ਟਾਮ ਨਹੀਂ ਲਿਖਾਇਆ ਕਿ ਸਾਡਾ ਕੋਈ ਬੰਦਾ ਬਿਮਾਰ ਹੀ ਨਹੀਂ ਹੋਣਾ। ਐਸੀ ਗਰੰਟੀ ਕਿਸੇ ਨੂੰ ਰੱਬ ਨੇ ਨਹੀਂ ਦਿੱਤੀ ਕਿ ਕੋਈ ਬੰਦਾ ਕਹੇ ਮੇਰੇ ਤਾਂ ਕੋਈ ਬਿਮਾਰ ਹੋਣਾ ਨਹੀਂ, ਮੇਰੇ ਖੂਨ ਦੀ ਲੋੜ ਪੈਣੀ ਨਹੀਂ।
ਪਰ ਅੱਜ ਇੱਕ ਮੰਮੀ ਡੈਡੀ ਆ, ਕੱਲ੍ਹ ਨੂੰ ਵਿਆਹ ਹੋ ਜਾਣਾ, ਮੰਮੀਆਂ ਦੋ, ਦੋ ਡੈਡੀ, ਦੋ ਮੰਮੀਆਂ। ਅੱਜ ਇੱਕ ਮਾਸੀ ਆ, ਕੱਲ੍ਹ ਨੂੰ ਦੋ ਮਾਸੀਆਂ, ਇੱਕ ਮਾਸੜ ਆ, ਦੋ ਮਾਸੜ, ਚਾਰ ਮਾਸੜ ਤਾਂ ਅੱਠ ਮਾਸੜ ਬਣ ਜਾਣੇ ਆ, ਹੈਂ। ਤੇ ਦਾਦਕੇ ਵੀ, ਨਾਨਕੇ, ਸਾਰਾ ਪਾ ਕੇ ਡਬਲ ਡਬਲ। ਤੇ ਤੁਸੀਂ ਨੌਜਵਾਨ ਗੁਰਦੁਆਰਿਆਂ 'ਚ ਮੱਥੇ ਟੇਕਣ ਵਾਲੇ।
ਬਾਬਾ ਸੈਨ ਭਗਤ ਵੈਲਫੇਅਰ ਐਸੋਸੀਏਸ਼ਨ ਨਵਾਂਸ਼ਹਿਰ ਵੱਲੋਂ ਬਾਬਾ ਸੈਨ ਭਗਤ ਜੀ ਦਾ ਪ੍ਰਕਾਸ਼ ਉਤਸਵ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 20 ਮੱਘਰ ਦੇਸੀ ਦੇ ਮੁਤਾਬਕ, ਪੁਰਾਤਨ ਰੀਤ ਦੇ ਮੁਤਾਬਕ ਮਨਾਇਆ ਜਾ ਰਿਹਾ ਹੈ, ਜਿਸ ਦੇ ਸੰਬੰਧ ਵਿੱਚ 3 ਦਸੰਬਰ 2024 ਨੂੰ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੋਵੇਗੀ ਅਤੇ 5 ਦਸੰਬਰ ਨੂੰ ਭੋਗ ਪਾਏ ਜਾਣਗੇ। ਭੋਗ ਪਾਉਣ ਉਪਰੰਤ ਕੀਰਤਨ ਦਰਬਾਰ ਸਜੇਗਾ ਤੇ ਦੀਵਾਨ ਹਾਲ ਦੇ ਵਿੱਚ ਤੁਸੀਂ ਸਭ ਆ ਕੇ ਹਾਜ਼ਰੀਆਂ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਬਾਬਾ ਸੋਸ਼ਲ ਵੈਲਫੇਅਰ ਐਸੋਸੀਏਸ਼ਨ ਦੇ ਸਹਿਯੋਗ ਨਾਲ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ, ਜਿਸ ਵਿੱਚ ਕੋਈ ਵੀ ਆ ਕੇ ਲਾਹਾ ਲੈ ਸਕਦਾ ਹੈ। ਤੇ ਇਸ ਵੇਲੇ ਡਾਕਟਰ ਰਣਜੀਵ ਜੀ ਸਿਟੀ ਹਸਪਤਾਲ ਨਵਾਂਸ਼ਹਿਰ ਵਾਲੇ ਮਰੀਜ਼ਾਂ ਦਾ ਚੈੱਕਅਪ ਕਰਨਗੇ ਅਤੇ ਮੁਫਤ ਦਵਾਈਆਂ ਵੀ ਦਿੱਤੀਆਂ ਜਾਣਗੀਆਂ। ਤੇ ਇਸ ਮੌਕੇ ਬੱਚਿਆਂ ਦੇ ਪੇਂਟਿੰਗ ਅਤੇ ਹੋਰ ਕਈ ਤਰ੍ਹਾਂ ਦੇ ਕੰਪੀਟੀਸ਼ਨ ਕਰਵਾਏ ਜਾ ਰਹੇ ਹਨ। ਸੋ ਆਪ ਸਭ ਸਮੂਹ ਸੰਗਤ ਨੂੰ ਬੇਨਤੀ ਹੈ ਕਿ ਇਸ ਮੌਕੇ ਗੁਰਦੁਆਰਾ ਸਾਹਿਬ ਵਿੱਚ ਪਹੁੰਚ ਕੇ ਹਾਜ਼ਰੀਆਂ ਭਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਹਰੀ ਦਾ ਬੋਲ ਸੱਚੇ ਦਰਬਾਰ ਕੀ ਜੈ। ਸਾਰੀਆਂ ਸੰਗਤਾਂ ਨੂੰ ਬਾਬਾ ਜੀ ਦੇ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 24 ਤਰੀਕ ਨੂੰ ਬਾਬਾ ਬਾਲਕ ਨਾਥ ਮੰਦਰ, ਮੂਸਾਪੁਰ ਰੋਡ ਤੇ ਬਾਬਾ ਜੀ ਦੀ ਚੌਂਕੀ ਤੇ ਵਿਸ਼ਾਲ ਭੰਡਾਰਾ ਲਗਾਇਆ ਜਾ ਰਿਹਾ ਆ। ਇਸ ਭੰਡਾਰੇ ਵਿੱਚ, ਚੌਂਕੀ ਵਿੱਚ ਸ਼ਾਮਲ ਹੋਣਾ। ਬਾਬਾ ਬਾਲਕ ਨਾਥ ਦੀ ਗੁਫਾ ਤੋਂ ਮਹੰਤ ਰਜਿੰਦਰ ਗਿਰੀ ਮਹਾਰਾਜ ਜੀ ਉਹ ਸੰਗਤਾਂ ਨੂੰ ਆਸ਼ੀਰਵਾਦ ਦੇਣ ਵਾਸਤੇ ਪਹੁੰਚ ਰਹੇ ਆ ਤੇ ਸੰਗਤਾਂ ਨੂੰ ਭੇਟਾਂ ਦਾ ਨਿਹਾਲ ਕਰੂਗੇ। ਹਿਮਾਚਲ ਤੋਂ ਇਹ ਬੰਦਨਾ ਦੀਵਾਨ, ਉਹ ਵੀ ਸੰਗਤਾਂ ਨੂੰ ਭੇਟਾਂ ਸੁਣਾਉਣਗੇ। ਬਾਕੀ ਸਾਰੀਆਂ ਸੰਗਤਾਂ ਨੇ ਇਸ ਭੰਡਾਰੇ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲੈਣਾ ਤੇ ਪਹੁੰਚਣਾ, ਬਾਬਾ ਜੀ ਦਾ ਆਸ਼ੀਰਵਾਦ ਲੈਣਾ ਹੈ। ਬੋਲ ਸੱਚੇ ਦਰਬਾਰ ਕੀ ਜੈ।
ਜਾਗ ਬਈ ਓ ਹੁਣ ਜਾਗੋ ਆਈ ਆ, ਸ਼ਾਵਾ ਬਈ ਹੁਣ ਜਾਗੋ ਆਈ ਆ। ਲੋਕੋ ਜਾਗ ਬਈ ਓ ਹੁਣ ਜਾਗੋ ਆਈ ਆ, ਸ਼ਾਵਾ ਬਈ ਹੁਣ ਜਾਗੋ ਆਈ ਆ। ਸ਼ੁੱਕਰਵਾਰ ਨੂੰ ਡਰਾਈ ਡੇ ਮਨਾ ਕੇ ਲਾਰਵਾ ਅਸੀਂ ਖਤਮ ਕਰਾ ਕੇ ਡੇਂਗੂ ਮੁਕਤ ਕਰਾਈਆ ਬਈ ਹੁਣ ਜਾਗੋ ਆਈਆ। ਆਹੋ ਬਈ ਹੁਣ ਜਾਗੋ ਆਈਆ। ਲੋਕੋ ਜਾਗ ਬਈ, ਓ ਹੁਣ ਜਾਗੋ ਆਈਆ। ਸ਼ਾਵਾ ਬਈ ਹੁਣ ਜਾਗੋ ਆਈਆ। ਲਾਰਵਾ ਅਸੀਂ ਖਤਮ ਕਰਾ ਕੇ, ਗਮਲਿਆਂ ਵਿੱਚੋਂ ਪਾਣੀ ਸੁਕਾ ਕੇ ਡੇਂਗੂ ਮੁਕਤ ਕਰਾਈਆ ਬਈ ਹੁਣ ਜਾਗੋ ਆਈਆ। ਸ਼ਾਵਾ ਬਈ ਹੁਣ ਜਾਗੋ ਆਈਆ। ਆਹੋ ਬਈ ਹੁਣ ਜਾਗੋ ਆਈਆ, ਜਾਗੋ ਆਈਆ। ਸ਼ਾਵਾ ਬਈ ਹੁਣ ਜਾਗੋ ਆਈਆ। ਆਈਆ। ਲਾਰਵਾ ਅਸੀਂ ਖਤਮ ਕਰਾ ਕੇ, ਗਮਲਿਆਂ ਵਿੱਚੋਂ ਪਾਣੀ ਸੁਕਾ ਕੇ ਡੇਂਗੂ ਮੁਕਤ ਕਰਾਈਆ ਬਈ ਹੁਣ ਜਾਗੋ ਆਈਆ। ਸ਼ਾਵਾ ਬਈ ਹੁਣ ਜਾਗੋ ਆਈਆ। ਆਹੋ ਬਈ ਹੁਣ ਜਾਗੋ ਆਈਆ, ਜਾਗੋ ਆਈਆ। ਸ਼ਾਵਾ ਬਈ ਹੁਣ ਜਾਗੋ ਆਈਆ। ਲੋਕੋ ਜਾਗ ਬਈ, ਓ ਹੁਣ ਜਾਗੋ ਆਈਆ। ਸ਼ਾਵਾ ਬਈ ਹੁਣ ਜਾਗੋ ਆਈਆ।
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਆਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de-addiction, skin and cosmetology, skin laser center, hair transplant, heart, lung and medicine, general surgery, ICU facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ 24 ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ 98726 20674 ਜਾਂ 98899 80674। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।